ਹਿੰਦੂ ਮੁਸਲਮ ਸਿੱਖ ਆਸਾਈ ਸਾਰੇ ਹਾਂ ਅਸੀਂ ਭਾਈ ਭਾਈ ਹਿੰਦੂ ਮੁਸਲਮ ਸਿੱਖ ਆਸਾਈ ਸਾਰੇ ਹਾਂ ਅਸੀਂ ਭਾਈ ਭਾਈ ਐਡਵੋਕੇਟ ਸਾਹਿਬ ਨੇ ਥੋੜੀ ਜਿਹਾ ਪਹਿਲਾਂ ਜ਼ਿਕਰ ਕੀਤਾ ਕਿ ਕਿਸੇ ਇੱਕ ਵਿਸ਼ੇਸ਼ ਜਾਂ ਧਰਮ ਦੇ ਨਾਲ ਲਟੜੇ ਨਹੀਂ ਸਾਥੀਓ ਮੈਂ ਇਸਲਾਮ ਦੀ ਸਤਿਤੀ ਕੀਤੀ ਹੈ ਇਸਲਾਮ ਦੇ ਕੁਰਾਨੇ ਮਜੀਦ ਅੰਦਰ ਪਹਿਲਾ ਚੈਪਟਰ ਹੈ ਸੂਰਤ ਫਾਤੀਹਾ ਸੂਰਤ ਫਾਤੀਹਾ ਨੂੰ ਅਲਹਮਦ ਸ਼ਰੀਬੀ ਬੋਲਦੇ ਆ ਲੇਕਿਨ ਕੁਰਾਨੇ ਮਜੀਦ ਦੇ ਅੰਦਰ ਕੋਈ ਫਿਰਕਾ ਪਸਤੇ ਨਹੀਂ ਮੁਹੰਮਦ ਸਾਹਿਬ ਦੀ ਫਿਲਾਸਫੀ ਬੜੀ ਉੱਚੀ ਸੁੱਚੀ ਹੈ ਔਰ ਪਹਿਲੇ ਚੈਪਟਰ ਕੁਰਾਨੇ ਪਾਕ ਤੇ ਲਿਖੇ ਹੋਏ ਇਹੀ ਆਕਾ ਨਾ ਬੋਦੂ ਵੀ ਆਕਾ ਨਸਰੀਨ ਇਹੀ ਦੀ ਨਸਰਾਤ ਤੇ ਮੁਸਤਕੀਮ ਸਰਾਤ ਤੇ ਰਜ਼ੀਨਾ ਰਮ ਕਾ ਹਾਲ ਹੀ ਗੈਰ ਮਜੂਬੀ ਆ ਰਹੀ ਮਦਦ ਜਵਾਲੀ ਇਹ ਅਰਬੀ ਹੈ ਰੱਬੁਲ ਆਲਮੀਨ ਕਿਆ ਕਿ ਲਿਖਿਆ ਰੱਬੁਲ ਆਲਮੀਨ ਦਾ ਮਤਲਬ ਹੈ ਕੁਲ ਆਲ ਵਾਸਤੇ ਤਾਰੀਖੇ ਰੱਬੀ ਬਾਣੀ ਹੈ ਨਾ ਕਿ ਉੱਥੇ ਮੁਸਲਮਾਨ ਕਿਆ ਕਿ ਲਿਖਿਆ ਜੇਕਰ ਮੁਸਲਮਾਨ ਕਿਆ ਕਿ ਲਿਖਿਆ ਹੁੰਦਾ ਤੇ ਕੁਰਾਨੇ ਮਜੀਦ ਇੱਕੋ ਫਿਰਕੇ ਦਾ ਇੱਕੋ ਫਿਰਕੇ ਦਾ ਗ੍ਰੰਥ ਹੁੰਦਾ ਸਾਥੀਓ ਕੁਰਾਨੇ ਪਾਕ ਅੰਦਰ बड़ी उच्ची सुची भी है और मुहमद साहब का फैसला बड़ा उच्चा सुचा है सो अब जो अतवाद है ये इस्लाम को भी कोहरा है इस्लाम की डेफिनेशन दे बारे कुछ पता नहीं कि इस्लाम की डेफिनेशन की है जब मुहमद साहब की फिलसफी सबूत दी भी एक है अखंडता का सबूत दी आपसी भाईचारा साझ का सबूत दी है सो साथियों एक हरकत है जो पाकिस्तान अतवाद ने की है और घटिया अति निंदन जो करा है जो अभी राष्ट्रवादी या भारतीय लोग जो इन्होंने कभी माफ नहीं करा ਇਹਦੇ ਵੀ ਦੇਖੋ ਇਹ बि ਨੇ ਕੁਝ ਹਰਕਤ ਕੀਤੀ शिरकत ਇਹਨਾਂ ਨੂੰ घट तो घटि सजाए मौत और शरी ਇਹਨੂੰ ਫਰਾਂਸ ਵੀਦਰ ਲਿਖੋਣਾ ਚਾਹੀਦਾ ਹੈ ਕਿਉਂਕਿ ਇਹਨਾਂ ਲਈ ਜੋ ਇਨਸਾਨੀਅਤ ਦੇ ਮੱਥੇ ਤੋਂ ਉੱਪਰ ਕਲੰਕ ਬੜ੍ਹਦਾ ਹੈ ਪਾਕਿਸਤਾਨ ਅਤਵਾ ਗੁਰਦਾਬਾਦ ਗੁਰਦਾਬਾਦ ਪਾਕਿਸਤਾਨ ਅਤਵਾ ਗੁਰਦਾਬਾਦ ਗੁਰਦਾਬਾਦ ਭਾਰਤ ਦੇਸ਼ ਮਹਾਰ ਜਿੰਦਾਬਾਦ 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 ਭਾਰਤ ਮਹਾਂ ਜਿੰਦਾਬਾਦ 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 ਭਾਰਤ ਦੇਸ਼ ਮਹਾਂ ਜਿੰਦਾਬਾਦ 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 ਪਾਕਿਸਤਾਨਤਵਾਦ ਮੁਰਦਾਬਾ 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 ਪਾਕਿਸਤਾਨਤਵਾਦ ਮੁਰਦਾਬਾ ਮੁਰਦਾਬਾ ਮੈਂ ਪੌਨ ਪਲੱਸ ਵਨ ਕਲੱਬ ਦਾ ਕੋਈ ਵੀ ਮੈਂਬਰ ਔਰ ਪੂਰੇ ਵਿਸ਼ਵ ਦੇ ਵਿੱਚ ਇਹ ਹਹਾਕਾਰ ਮਚ ਰਹੀ ਹੈ ਇੰਨਾ ਨਿੰਦਰਜੋਗ ਹੈ ਕਿ ਜੋ ਇਨਸਾਨੀਅਤ ਦੇ ਮੱਤੇ ਤੇ ਕਲੰਕ ਹੈ ਔਰ ਮੈਂ ਅਪੀਲ ਕਰੂੰਗਾ कि ਆਪਾਂ ਸਾਰਿਆਂ ਨੂੰ ਦੇਸ਼ ਦੇ ਹਿੱਤਾਂ ਵਾਸਤੇ ਰਾਸ਼ਟ ਦੇ ਹਿੱਤਾਂ ਵਾਸਤੇ ਅੱਗੇ ਆਉਣਾ ਚਾਹੀਦਾ ਹੈ ਕਿਉਂਕਿ ਪਾਕਿਸਤਾਨ ਆਪਰੇ ਕੁਝ ਹੱਤਾਂ ਤੋਂ ਬਾਜ਼ ਨਹੀਂ ਆ ਰਿਹਾ ਔਰ ਇਸ ਨੂੰ ਇਹ ਸਬਸਕੋਣਾ ਪਵੇਗਾ ਕਿਉਂਕਿ ਬਾਰ-ਬਾਰ ਇਹਨੇ ਕਈ ਅਟੈਕ ਕੀਤੇ ਆ ਔਰ ਅੱਜ ਜੋ ਇਨਸਾਨੀਅਤ ਦੇ ਮੱਥੇ ਤੇ ਕਲੰਕ ਹੈ ਹੱਥੇ ਸਲਾਨੀਆਂ ਦੇ ਉੱਪਰ ਜੋ ਇਹਨੇ ਅਟੈਕ ਕਰਕੇ ਉਨਾਂ ਨੂੰ ਬਹੁਤ ਦੇ ਘਾੜੋ ਤਾਰਕ ਦਾ ਹੈ ਇਹ ਬਹੁਤ ਹੀ ਨਿਤਨਜੋਗ ਔਰ ਕਠਿਆਕਾਰਨਾਮਾ ਹੈ ਸੋ ਅੱਜ ਮਿਲ ਕੇ ਸਾਰੇ ਹੀ ਅੱਪਾ ਭਾਰਤਵਾਸੀ ਇਕੱਠੇ ਹੋਈਏ ਔਰ ਇਹ ਪਾਕਿਸਤਾਨੀ ਕੁੱਡੀਆਂ ਚਾਲ ਨੂੰ ਫੇਰ ਕਰਦੀਏ ਇਹ ਪਾਕਿਸਤਾਨੀ ਆਤਵਾਦ ਜਿਹੜਾ ਹੈ ਇਹ ਆਪਣੇ ਜਿਹੜੇ ਕੁੱਡੀਆਂ ਹੱਤੋਂ ਤੋਂ ਬਾਹਰ ਨਹੀਂ ਆ ਰਿਹਾ ਪਾਕਿਸਤਾਨ ਆਤਵਾਦ ਮਰਦਾਬਾਦ Murdaabad, Pakistan'ı aptaladı Murdaabad, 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 Harp düşmehar, <laughs> Jindabad, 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 Tarh düşmehar, Jindabad, Jindabad, Pakistan Pakistan aptaladı Murdaabad, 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 Pakistan aptaladı Murdaabad, Murdaabad, Pakistan Pakistan aptaladı Murdaabad, Pakistan ਹਰਦਾਬਾਦ ਮੁਰਦਾਬਾਦ ਪਾਰਦੇਸ਼ ਮਹਾਰ ਜਿੰਦਾਬਾਦ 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 ਪਾਰਦੇਸ਼ ਮਹਾਰ ਜਿੰਦਾਬਾਦ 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 ਸਰਪੰਚ ਜਸਤੂ ਜੋ 2 ਐਪ੍ਰੈਲ ਨੂੰ ਪਹਿਲਗਾਹ ਵਿੱਚ ਅੱਤਵਾਦ ਵੱਲੋਂ ਅਟੈਕ ਕੀਤਾ ਗਿਆ ਔਰ ਨਹਾਥੇ ਸਲਾਨੀਆਂ ਨੂੰ ਆਪਣਾ ਨਿਸ਼ਾਨਾ ਬਣਾ ਗਿਆ ਇਹ ਬਹੁਤ ਹੀ ਇੱਕ ਨਿੰਦਣਯੋਗ ਕਾਰਨਾਮਾ ਹੈ ਔਰ ਇਹਦਾ ਨਿੰਦਨ ਜੋ ਕਾਰਨ ਹੈ ਜੋ ਕਿ ਇਨਸਾਨੀਅਤ ਤੇ ਮਨੁੱਖਤਾ ਦਾ ਕਲੰਕ ਹੈ ਸਾਥੀਓ ਮੈਂ ਗੱਲ ਕਹਿਣਾ ਚਾਹਾਂਗਾ ਕਿ ਪਾਕਿਸਤਾਨ ਆਪਣੀਆਂ ਕੁਝ ਹਰਕਤਾਂ ਤੋਂ ਬਾਜ਼ ਆ ਜਾਏ ਲੇਕਿਨ ਜੇ ਬਾਜ਼ ਨਾ ਆਇਆ ਤੇ ਉਸ ਨੂੰ ਖਮਾ ਜਾ ਬਹੁਤ ਵੱਡਾ ਪੁਗਤਣਾ ਬਹਿ ਸਕਦਾ ਹੈ ਕਿਉਂਕਿ ਇਹ ਚਾਹੁੰਦਾ ਹੈ ਕਸ਼ਮੀਰ ਨੂੰ ਸੋਣਾ ਲੇਕਿਨ ਇਹ ਭੁੱਲ ਜਾਵੇ ਇਹ ਉਹਦੀ ਾਕਾਦ ਨਹੀਂ ਹੈਗੀ ਪਾਕਿਸਤਾਨ ਦੀ ਸੋ ਅੱਜ ਪੂਰੇ ਦੇਸ਼ ਵਿੱਚ ਮੈਂ ਕਹਿੰਦਾ ਪੂਰੇ ਵਿਸ਼ਵ ਜਿਹੜਾ ਇੱਕ ਨਿੰਦਣਯੋਗ ਸਾਰੀ ਘਟਿਆ ਜਿਹੜੀ ਖੇਧੀ ਕੀਤੀ ਜਾ ਰਹੀ ਹੈ ਇਸ ਗੱਲ ਦੀ ਕਿ ਇਹ ਇਨਸਾਨੀਅਤ ਦੇ ਮੱਥੇ ਤੇ ਕਲੰਕ ਹੈ ਅਕਾਲੀ ਦੇਖੋ ਸ਼ਾਈ ਮਾਮਲੇ ਦਿਹਾਣਾ ਦਾ ਬਿਆਨ ਆਇਆ ਸੀ ਉਹਨਾਂ ਨੇ ਇਸ ਗੱਲ ਦੀ ਰਖੇਧੀ ਕੀਤੀ ਹੈ ਕਿ ਜੇਕਰ ਆਪਾਂ ਸਮਝੀਏ ਕਿ ਅਸਲਾਮ ਦੀ ਗੱਲ ਕਰਦੇ ਆ ਤੇ ਅਸਲਾਮ ਇਸ ਗੱਲ ਦੀ ਰਖੇਧੀ ਕਰਦਾ ਹੈ ਇਨਸਾਫ ਨਹੀਂ ਇਨਸਾਫ ਦੀ ਗੱਲ ਕਰਦਾ ਹੈ ਕਿਉਂਕਿ ਇਹ ਇੱਕ ਬਹੁਤ ਹੀ ਘਟਿਆ ਕਾਰਨਾਮਾ ਹੈ ਜੋ ਪੂਰੇ ਦੇਸ਼ ਵਿੱਚ ਲੋਕ ਜਿਹੜੇ ਹਹਾਕਾਰ ਮਚ ਗਈ ਹੈ ਸੋ ਇਹ ਪਾਕਿਸਤਾਨ ਪੁਲਿਸ ਆ ਵੀ ਆਪਣੀ ਕੋਈ ਹੱਦ ਤੋਂ ਬਾਅਦ ਆ ਜਾਏ ਨਹੀਂ ਤੇ ਇਸ ਨੂੰ ਬਹੁਤ ਵੱਡਾ ਅਖਮਾਜਾ ਪੁੱਤਰਾ ਪੈ ਸਕਦਾ ਹੈ ਸੋ ਇਹਨਾਂ ਲਫ਼ਜ਼ਾਂ ਦੇ ਨਾਲ ਇੱਕ ਮਾਦਾ ਜੱਜਗਾ